ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਹੈ ਉਹ ਜ਼ਮਾਨਤ ਜਿਹਨੂੰ ਡਰੱਗ ਕੇਸ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਸਭ ਤੋਂ ਵੱਡਾ ਪੰਜਾਬ ਦਾ ਨਸ਼ਾ ਤਸਕਰ ਬਰਵੇਤ ਬਿਕਰਮ ਸਿੰਘ ਮਜੀਠੀਆ ਹੈ ਉਹੀ ਜ਼ਮਾਨਤ ਲੈ ਕੇ ਹੁਣ ਅਰਵਿੰਦ ਕੇਜਰੀਵਾਲ ਸ਼ਰਾਬ ਤਸਕਰ ਵੀ ਸੇਮ 15 ਜਰਾਂ ਦੀ ਜ਼ਮਾਨਤ ਤੇ ਆਇਆ ਹੈ ਉਹੀ ਚੋਣ ਪ੍ਰਚਾਰ ਕਰਨ ਦੇ ਵਿਕਰਮ ਸਿੰਘ ਮਜੀਠੀਆ ਨੂੰ ਮਿਲੀ ਸੀ ਤਰ ਹਮੇਸ਼ਾ ਦੂਜੀ ਉਹ ਜ਼ਮਾਨਤ ਕਿਹਨੂੰ ਮਿਲੀ ਆ ਦੂਜੀ ਦੁਆਰ ਮਿਲੀ ਆ ਉਪਾਧਿਆਈ ਨੂੰ ਮੈਂ ਦੱਸਾਂ ਡਾਕਟਰ ਸਾਹਿਬ ਹਿਸਟੋਰਿਕਲੀ ਮੇਰੇ ਤੇ ਨਾਮ ਆ ਲੱਗੂਗਾ ਸੁਨੀਲ ਕਿਤੇ ਕਾਂਗਰਸ ਦੇ ਐਲੋਪੀ ਨਾਲ ਤਾਂ ਨਹੀਂ ਕਿਤੇ ਰੜਿਆ ਜੀ ਉਹਨਾਂ ਦਾ ਕੰਮ ਸੌਖਾ ਕਰੀ ਜਾਂਦੇ ਨੇ ਜਿਹੜਾ ਜਿੰਦਾ ਲੈ ਕੇ ਉਹਨਾਂ ਨੇ ਆਪਣੇ ਆਪ ਤਿੰਨ ਲੀਡਰ ਭੇਜੇ ਸੀਗੇ ਕੈਂਡੀਡੇਟ ਬਣਾ ਕੇ ਉਤਾਰੇ ਐ ਅਸੀਂ ਉਹਨਾਂ ਇਹਨਾਂ ਦਾ ਇੰਤਜ਼ਾਮ ਕਰਨ ਲੱਗਿਆ ਸਾਬਾਜੀ ਬੈਠੇ ਹੱਸ ਰਿਹਾ ਕਿਉਂਕਿ ਥੋੜੇ ਤਾਂ ਕਹਿੰਦੇ ਨਾਲ ਹੀ ਐ ਕਨਾਂ ਕੋਈ ਹੈ ਇਹ ਬਸੇ ਪੱਤਰਕਿ ਦਿਨ ਕੋ ਤਰਾਸ਼ ਕੇ ਅੰਨੇ ਬਣਾਇਆ ਅਜ ਬੰਦਰੋਂ ਨਾ ਭਗਵਾਨ ਬਨੇ ਬੈਠੇ ਇਹਦੇ ਬਾਬਾ ਨਾਨਕ ਤੋਂ ਚੇਅਰਮੈਨ ਸਾਹਿਬ ਬੈਠੇ ਤੇ ਇਸੇ ਤਰ੍ਹਾਂ ਹੀ ਜਿੰਤੇ ਡੇਰੇ ਬਾਬੇ ਨਾਨਕ ਦੇ ਵਿੱਚ ਜਿਹੜਾ ਇਹਨਾਂ ਨੇ ਭੇਜਿਆ ਹੈ ਕੈਂਡੀਡੇਟ ਉਸੇ ਤਰ੍ਹਾਂ ਉਹਨਾਂ ਨੇ ਕਿ ਕੈਂਡੀਡੇਟ ਲੁਧਿਆਣਾ ਵੀ ਤੁਰਿਆ ਕਰ ਜੀ ਅੱਜ ਹੋਵੇਗੀ ਤੁਸੀਂ ਤੇ ਮੈਂ ਰਲ ਕੇ ਆ ਵੀ ਆਪਾਂ ਨੂੰ ਮਿਲਣੀ ਪਊਗੀ ਵੀ ਇਹਨਾਂ ਦਾ ਸਾਰਿਆਂ ਦਾ ਕੰਮ ਕਿਉਂਕਿ ਇਹ ਤਿੰਨੋਂ ਕਾਂਗਰਸ ਦੀ ਉਸ ਛੋੜੀ ਸੋਚ ਦਾ ਚਿੰਤੇਜਾਗਰ ਤੇ ਉਦਾਹਰਨ ਹੈ ਜਿਨ੍ਹਾਂ ਤਿੰਨਾਂ ਨੇ ਪੰਜਾਬ ਦੇ ਅੰਦਰ ਹਿੰਦੂ ਸਿੱਖ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਸੀ ਉਸ ਕਾਂਗਰਸ ਦੀ ਮਾੜੀ ਸੋਚ ਦੇ ਪ੍ਰਤੀਕ ਹੈ ਉਹਦੇ ਖਿਲਾਫ ਲੋਕਾਂ ਨੂੰ ਸੁਚੇਤ ਕਰਨਾ ਕਿਉਂਕਿ ਇਹ ਜੇ ਲੋਕ ਕਿਸੇ ਪਾਰਟੀ 'ਚ ਹੋਣ ਪੰਜਾਬ ਦੇ ਅੰਦਰ ਇਹ ਲੋਕਾਂ ਦਾ ਜਿਹੜੇ ਇੱਥੇ ਧਰਮ ਦੇ ਨਾਂ ਤੇ ਜਾਤ ਪਾਤ ਦੇ ਨਾਂ ਤੇ ਇਸ ਕਿਸਮ ਦੀ ਗੱਲਾਂ ਕਰਨ ਉਹ ਨਾ ਤਾਂ ਸਿੱਖ ਕੋਈ ਜਾਣ ਦੇ ਲਾਇਕ ਹੈ ਨਾ ਹੀ ਉਹ Hindu ਕੋਈ ਜਾਣ ਦੇ ਲਾਇਕ ਹੈ ਨਾ ਹੀ ਉਹ ਪੰਜਾਬੀ ਖਾਸ ਤੌਰ ਤੇ ਅਖਵਾਇ ਜਾਣ ਦੇ ਲਾਇਕ ਹੈ ਇਸ ਕਰਕੇ ਮੈਂ ਖਾਸ ਤੌਰ ਤੇ ਬਹੁਤ ਬੜਾ ਆਤੇ ਜਿੰ ਤੋਂ ਸਵਾਗਤ ਕਰਨਾ ਰਵੀ ਜੀ ਕਰੋ ਸਭ 2 ਮਿੰਟ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਜੀ ਜਿੰਨੇ ਇਹਨਾਂ ਦੀ ਭਲਾ ਹੋਇਆ ਮੇਰਾ ਕੱਠਾ ਟੁੱਟਾ ਜਿੰਨੇ ਦਾਤਾ ਬੁਸ਼ੇ ਤੇ ਮੈਂ ਫੋਰਥ ਪਾਰਟੀ ਦੇ ਪ੍ਰਧਾਨ ਦਾ ਧੰਨਵਾਦ ਕਰਦਾ ਜਿਨੇ ਮੈਨੂੰ ਇਸ ਕਰਕੇ ਕੱਢਿਆ ਕਿ ਮੈਂ ਹੱਥ ਤੇ ਸੱਚ ਦੀ ਗੱਲ ਕੀਤੀ ਮੈਂ ਕਿਉਂ ਪਾਰਟੀ ਦੇ ਵਿੱਚ ਇਹ ਸਿੱਧਲ ਨਹੀਂ ਸੀ ਕੀਤਾ ਮੈਂ ਇੰਨੀ ਗੱਲ ਕੀਤੀ ਸੀ ਕਿ ਬਲਾਤਕਾਰੀ ਜਿਹੜੇ ਸੱਜਣ ਨੇ ਉਨਾਂ ਦੀ ਪਾਰਟੀ ਸਮਾਧਾਨ ਦਿੱਤਾ ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਮੈਨੂੰ ਯਾਦ ਹੈ ਕਿ ਜਦੋਂ ਮੇਰੇ ਪਿਤਾ ਜੀ ਸਰਦਾਰ ਅੰਦਰ ਸਿੰਘ ਜੀ ਕਾਨੂੰਨ ਸਪੀਕਰ ਪੰਜਾਬ ਵਿਧਾਨ ਸਭਾ ਸੀ ਕਿ ਤੁਸੀਂ ਐਲੋਪੀ ਸੀ ਤੁਹਾਡਾ ਬਹੁਤ ਸਤਿਕਾਰ ਕਰਦੇ ਸੀ ਤੇ ਤੁਸੀਂ ਵੀ ਸਾਡੇ ਪਰਿਵਾਰ ਦਾ ਬਹੁਤ ਸਤਿਕਾਰ ਤਰੀ ਕੱਲ ਦੀ ਜਿਹੜੀ ਰਾਤ ਸੀ ਨਾ ਮੈਂ ਆਪਣੇ ਜਨਮ ਤੋਂ ਬਾਅਦ ਪਹਿਲੀ ਵਾਰ ਆਪਣੇ ਆਪ ਨੂੰ ਕਿਹਨੂੰ ਕਿੰਨਾ ਚੁਸਕ ਕਰਦਾ ਸੀ ਕਿਉਂਕਿ ਮੇਰੇ ਪਿਤਾ ਜੀ ਦੀ ਸਿਆਸਤ ਮੇਰੇ ਬਾਬਾ ਜੀ ਦੀ ਸਿਆਸਤ ਦੋ ਪੀੜੀਆਂ ਤੇ ਤੀਜੀ ਪੀੜੀ ਚ ਚੱਲਿਆ ਸੀ ਪਾਰਟੀ ਨੇ ਕੱਟਿਆ ਤੇ ਮੈਂ ਸਾਥ ਪਰਿਵਾਰਿਤ ਕੈਨੀ ਚੁਸਕ ਕਰ ਰਿਹਾ ਸੀ ਮੈਨੂੰ ਰਾਤ ਨੂੰ ਫੋਨ ਆਇਆ ਡਾਕਟਰ ਸਾਹਿਬ ਦਾ ਤੇ ਇਹਨਾਂ ਗਿਆ ਕਿ ਬੇਟਾ ਤੂੰ ਸਾਡੇ ਭਰਾ ਦਾ ਪੁੱਤ ਹੈ ਘਬਰਾਉਣਾ ਨਹੀਂ ਸਾਡੇ ਦਰਵਾਜ਼ੇ ਤੇਰੇ ਵਾਸਤੇ ਖੁੱਲੇ ਨੇ ਅਸੀਂ ਤੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾ ਕੇ ਰੱਖਾਂਗੇ ਤੇ ਮੈਂ ਸਭੁੱਝੀ ਵੀ ਬੀਜੇਪੀ ਦੀ ਲੀਡਰਸ਼ਿਪ ਦਾ ਜਿੰਦ ਦੀਆਂ ਗਹਿਰਾਈਆਂ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਅਪਣਾਇਆ ਤੇ ਮੈਂ ਵੀ ਯਕੀਨ ਦਿਵਾਉਣਾ ਕਿ ਮੈਨੂੰ ਆਦਤ ਆ ਡਟ ਕੇ ਕੰਮ ਕਰਨ ਦੀ ਮੈਂ ਮਿਹਨਤ ਕਰਦਾ ਤੇ ਮੈਂ ਆਪਣੇ ਜਿਹੜੇ ਹਲਕੇ ਦੇ ਲੋਗ ਨੇ ਉਹਨਾਂ ਕੋਲੋਂ ਅਸ਼ੀਰਵਾਦ ਲੈਂਦਾ ਉਹਨਾਂ ਕੋਲੋਂ ਪਿਆਰ ਲੈਂਦਾ ਤੇ ਉਸ ਪਿਆਰ ਸਦਕਾ ਹੀ ਸਾਡਾ ਪਰਿਵਾਰ ਜਿਹੜਾ ਵਾ ਉੱਤੇ ਉਹਦਾ ਨਾਮ ਬਣਿਆ ਮੈਂ ਜੱਟ ਸਾਹਿਬ ਬਹੁਤੀ ਲੰਬੀ ਗੱਲ ਨਹੀਂ ਕਰਨੀ ਪਰ ਮੈਂ ਇੱਕ ਗੱਲ ਜ਼ਰੂਰ ਦੱਸੂਗਾ ਕਿ ਜਿਹੜੀ ਪਾਰਟੀ ਸਾਡੇ ਬਜ਼ੁਰਗਾਂ ਨੇ ਗੜੀਆਂ ਘਾਲਣਾ ਘਾਲ ਕੇ ਬਣਾਈ ਸੀ ਉਹਨਾਂ ਨੇ ਆਪਣੀਆਂ ਜਾਨਾਂ ਵਾਲੀਆਂ ਕੁਰਬਾਨੀਆਂ ਕੀਤੀਆਂ ਉਹਦੇ ਵਿੱਚ ਸਾਡੇ ਬਜ਼ੁਰਗਾਂ ਦਾ ਲਹੂ ਆ ਉਹ ਅੱਜ ਪਾਰਟੀ ਇੱਕ ਲਿਮਟਿਡ ਕੰਪਨੀ ਵਰਕੇ ਰਹੀ ਜਿਸ ਨੂੰ ਦੋ ਜਾਣੇ ਚਲਾਉਂਦੇ ਨੇ ਤੇ ਕਹਿੰਦੇ ਨੇ ਕਿ ਜਿਹੜਾ ਰਾਜਾ ਉਹ ਜਦੋਂ ਸ਼ਤਰੰਜੇ ਖੇਡਦਾ ਨਾ ਤੇ ਸ਼ਤਰੰਜ ਦੇ ਜਦੋਂ ਵਜ਼ੀਰ ਚਲਾਕ ਹੋ ਜੇ ਜੋ ਸ਼ਤਰੰਜ ਦੀ ਜਿਹੜੀ ਬਾਜੀ ਜਦੋਂ ਕਿਤੇ ਵਜ਼ੀਰ ਦਾ ਜ਼ਿਕਰ ਇਹਦੇ ਸ਼ਤਰੰਜ ਦੀ ਬਾਜੀ ਖੇਡ ਕੇ ਲੈ ਤੋਹ ਕੇ ਲੈ ਜਾਂਦਾ ਤੇ ਪਾਰਟੀ ਨਾਲ ਵੀ ਉਹ ਹੋਣਾ ਤੇ ਜਿਹੜਾ ਵਜ਼ੀਰ ਆਣਾ ਜੀ ਉਹਨੇ ਸ਼ਤਰੰਜ ਚ ਸਾਰੀ ਖੋ ਕੇ ਲੈ ਜਾਣੀ ਹੈ ਹਾਲਾਤ ਪਹਿਲੋਂ ਹੀ ਬਦ ਤੋਂ ਬਦਤਰ ਨੇ ਜਿਹੜਾ ਬੰਦਾ ਪਾਰਟੀ ਚ ਕੋਈ ਗੱਲ ਕਰਦਾ ਉਹਦਾ ਗਲਾ ਦਬਾ ਦਿੱਤਾ ਜਾਂਦਾ ਜਾਨ ਨੂੰ ਬਾਹਰ ਦਾ ਦਸਤਾਫਾ ਕਰ ਦਿੱਤਾ ਜਾਂਦਾ ਮੇਰੇ ਪਿਤਾ ਜੀ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਹਿਲਾਂ ਐਜੂਕੇਸ਼ਨ ਮੰਤਰੀ ਡਿਪਟੀ ਸਪੀਕਰ ਬਣੇ 85 ਦੇ ਵਿੱਚ ਫਿਰ ਵਿਦਿਆ라ਜ ਮੰਤਰੀ ਬਣੇ ਪੰਚਾਇਤੀ ਰਾਜ ਮੰਤਰੀ ਪੰਚਾਇਤ ਮੰਤਰੀ ਬਣੇ ਤੇ ਫਿਰ ਉਹਨਾਂ ਨੇ ਸਪੀਕਰ ਦੀਆਂ ਜਿਹੜੀ ਡਿਊਟੀ ਸੀ ਉਹ ਨਿਭਾਈ ਮੈਨੂੰ ਗੁੱਟੀ ਮਿਲੀ ਆਪਣੇ ਪਰਿਵਾਰ ਕਿਉਂ ਤੇ ਮੈਂ ਗੋਤ ਖੇਡਿਆ ਸਰਦਾਰ ਅੰਦਰ ਕੰਨ ਦੀ ਟੌੜਾ ਜਿਹੜੇ ਰਾਜਨੀਤੀ ਦੇ ਬਾਬਾ ਗੋੜ ਸੀ ਉਹਨਾਂ ਦਾ ਸਾਡੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਨੇੜ ਸੀ ਤੇ ਉਹਨਾਂ ਦੀ ਰੋਡਿਤ ਖੇਡ ਕੇ ਜਿਹੜੀਆਂ ਸਿਆਸਤ ਸਿੱਖੇ ਤਾਂ ਤੇ ਜਦੋਂ ਮੈਂ ਗੱਲ ਕਰਾਂ ਆਪਣੇ ਰਾਜਨੀਤਿਕ ਜੀਵਨ ਦੀ ਕੀਤਾ ਜਦੋਂ ਮੈਂ 1992 ਦੇ پاسਪੋਰਟ ਹੋ ਕੇ ਗਿਆ ਸੀ ਜੀ ਪੰਜਾਬੀ ਦੇ ਕਾਲਜ Chandigarh ਤੇ ਉਦੋਂ ਹੀ ਮੈਨੂੰ ਪਾਰਟੀ ਨੇ ਜਨਸਕਤਤ ਬਣਾਇਆ ਤੇ ਯੂਥ ਵਿੰਗ ਦਾ ਮੈਂ ਸਫਰ ਤੈਅ ਕਰਦਾ ਕਰਦਾ ਇੱਥੋਂ ਤੱਕ ਆ ਗਿਆ ਕਿ ਪਾਰਟੀ ਨੇ ਮੈਨੂੰ 2022 ਦੇ ਵਿੱਚ ਇਲੈਕਸ਼ਨਲ ਪਰ ਜਿਹੜਾ ਉਹ ਸਮਾਂ ਸੀ ਮੇਰਾ ਕਿਉਂਕਿ ਮੈਂ ਕੰਮ ਕਰਦਾ ਸੀ ਹਲਕਾ ਫਤੇਗੜ ਚੂੜੀਆਂ ਦੇ ਵਿੱਚ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਦੀ ਸੀ ਚਾਹੁੰਦਾ ਕਿ ਰਵੀਕਰਨ ਜਿਹੜਾ ਵਾ ਕਿਤੇ ਅਸੈਂਬਲੀ ਦੇ ਵਿੱਚ ਪਹੁੰਚੇ ਇਹਨੇ ਮੈਂ ਕਿਉਂਕਿ ਕੋਵਿਡ ਦਾ ਸਮਾਂ ਸੀ ਬੜਾ ਘਰੋਂ ਕੋਈ ਨਿਕਲਦਾ ਨਹੀਂ ਸੀ ਮੇਰੀਆਂ ਤਿੰਨ ਬੇਟੀਆਂ ਨੇ ਜੀ ਮੈਂ ਉਹਨਾਂ ਨੂੰ ਬੇਟੀਆਂ ਆਪਣੀਆਂ ਨੂੰ ਨਾਲ ਲੈ ਕੇ ਹਰ ਘਰ ਦੇ ਵਿੱਚ ਫਤੇਗੜ ਚੂੜੀਆਂ ਚ ਪਹੁੰਚ ਕੀਤੀ ਤੇ ਵਿਕ੍ਰਮ ਸਿੰਘ ਜੀਟੀਏ ਨੂੰ ਹੋ ਗਿਆ ਵੀ ਇਹ ਜੇ ਤੱਕ ਦੂ ਬਾਤ ਦੀ। ਕ੍ਰਿਪਟੋ ਜੇਂਦਰ ਸਿੰਘ ਬਾਜਵੇ ਨਾਲ ਇਹਦੀ ਯਾਰੀ ਸੀ। ਇਹਨੇ ਕਿਹਾ ਵੀ ਜੇ ਉਹਦੇ ਕਿ ਸਟਰੋਂਗ ਕੈਂਡੀਡੇਟ ਹੋਇਆ ਤੇ ਉਹਨੇ ਹਾਰ ਜਾਣਾ ਇਹਨਾਂ ਚੁੱਕ ਕੇ ਉਹ ਨਿਹਰਾ ਬਾਬਾ ਨਾਲ ਪੇਲਦਾ। ਇਹਨਾਂ ਕਿਹਾ ਵੀ ਸੋ ਤੇ ਸੁਖਿੰਦਰ ਸਿੰਘ ਰੰਧਾਵਾ ਤਗੜਾ ਕੈਂਡੀਡੇਟ ਆ। ਇਹ ਉਥੇ ਮਾੜਾ ਕੈਂਡੀਡੇਟ ਹੋਊਗਾ ਤੇ ਇਹਨੇ ਹਾਰ ਜਾਣਾ ਤੇ ਇਹਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਖਤਮ ਹੋ। ਪਰ ਗੁਰੂ ਮਹਾਰਾਜ ਨੂੰ ਹੋਰ ਮਨਜੂਰ ਸੀ। ਵੱਡੇ ਵੱਡੇ ਜਿਹੜੇ ਹਾਥੀ ਸੀ ਨਾ ਉਹ ਤੇ ਡਿੱਗ ਪਏ। ਕੋਈ 30 ਹਜ਼ਾਰ ਤੇ ਡਿੱਗਿਆ ਕੋਈ 35 ਹਜ਼ਾਰ ਤੇ ਡਿੱਗਿਆ ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਮੇਰੇ ਵਰਗਾ ਜਿਹੜਾ ਗਦਾ ਸਿੰਘ ਆ ਜੀ ਉਹ 234 ਵੋਟਾਂ ਦੇ ਹਲ ਇਹਨਾਂ ਨੂੰ ਇਹ ਖੁਵਾਰਾ ਨਹੀਂ ਸੀ ਕਿ ਕਿਉਂਕਿ ਉਹਨਾਂ ਦੀ ਜਿਹੜਾ ਰਾਜਨੀਤਿਕ ਪੈਨ ਸੀ ਉਹ ਸਮਝਦਾ ਸੀ ਕਿ ਮੈਂ ਇਹਨਾਂ ਦੇ ਬਰਾਬਰ ਥੋੜਾ ਬੱਤਾ ਰੁਤਬਾ ਰੱਖਦਾ ਜੇ ਚੱਲਦਾ ਕਿਉਂਕਿ ਇਹ ਸਾਡੇ ਤੋਂ ਪੁਰਾਣੇ ਅਕਾਲੀ ਨਹੀਂ ਗਏ ਅਹੀਂ ਜੰਮੇ ਅਕਾਲੀ ਆ ਇਹ ਤੱਤੀ ਚੋ ਫੋਟੇ ਬੁੱਟਾ ਲਾਇਆ ਇਹਨਾਂ ਦੇ ਬਣਾਏ ਕਾਦੀ ਆ ਚਲੋ ਸਰਦਾਰ ਬਿਕਮ ਸਿੰਘ ਦੀਆਂ ਜਿੰਦਗੀਆਂ ਚੜਾਈਆਂ ਕਰ ਦਿੱਤੀਆਂ ਜੋ ਪਾਰਟੀ ਦਾ ਵੇੜਾ ਕਰ ਦੁੱਤਾ ਵਾ ਉਹ ਤੁਹਾਡੇ ਸਾਹਮਣੇ ਮਾਝਾ 2007 ਤੋਂ ਥੱਲੇ ਆਉਣਾ ਦੀ ਲੋੜ ਆ ਕਿੰਨੇ ਪ੍ਰਵਾਰ ਜਿਹੜੇ ਸੀ ਸਰਦਾਰ ਬਿਕਮ ਸਿੰਘ ਦੇ ਉਹਨਾਂ ਦੀ ਸਿਆਸੀ ਜੀਵਨ ਤਬਾਹ ਕਰਕੇ ਰੱਖ ਦਿੱਤਾ ਬ੍ਰਹਮਪੁਰਾ ਦੀ ਡਾਕਟਰ ਰਤਨ ਸਿੰਘ ਹੁਣੀ ਸੇਖਵਾਨ ਸਾਹਿਬ ਮੈਂ ਕਿਹਦਾ ਕਿਹਦਾ ਨਾਮ ਲਾਵਾਂ ਮਰੇ ਪਿਤਾ ਜੀ ਸਾਰਿਆਂ ਦਾ ਸਿਆਸੀ ਜਿੰਮ ਤਬਾ ਕਰਕੇ ਇਹਨਾਂ ਬੰਦੇ ਉਹ ਰੱਖੇ ਜਿਹੜੇ ਸਿਰਫ ਸਿਰਫ ਇਹਦੇ ਗੋਡੀ ਹੱਥ ਲੈਂਦੇ ਸੀ ਤੇ ਅਸੀਂ ਗੁਰੂ ਮਹਾਰਜ ਦੇ ਅੱਗੇ ਕੋ ਬਿਨਾ ਹੌਲਕੀ ਸੇ ਦੇ ਕੇ ਚੁਪਿਦਾ ਨਹੀਂ ਕਹਿੰਦੇ ਨੇ ਕਿ ਗਰਦਨ ਇੰਨੀ ਕਿ ਝੁਕਾਓ ਇੰਨੀ ਜਿਆਦਾ ਨਾ ਝੁਕ ਜੇ ਤੁਹਾਡੀ ਸਫਗ ਦੇ ਜਵੇ ਆਪਣੀ ਗਰਦਨ ਇੰਨੀ ਨਹੀਂ ਝੁਕਾਈ ਕਿ ਪੱਗ ਦੇ ਥਕੇ ਇਸ ਕਰਕੇ ਉਹਨਾਂ ਨੇ ਸਾਡੇ ਨਾਲ ਜੋ ਕੀਤਾ ਉਹ ਉਹਨਾਂ ਨੂੰ ਮੁਬਾਰਕ ਮੈਂ ਸਿਰਫ ਇੱਕੋ ਹੋਕਾ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਸੱਜਣ ਨਹੀਂ ਲੈਣਾ ਕਿਉਂਕਿ ਸਿੱਖ ਜਿਹੜੇ ਸੀ ਜੱਟ ਸਾਹਿਬ ਜਿੱਦਾ ਪੁਰਾਣਾ ਸਮਾਂ ਸੀ ਨਾ ਜਦੋਂ ਲੋਕਾਂ ਦੀਆਂ ਧੀਆਂ ਪੜਾਣਾਂ ਨੂੰ ਕਿਉਂਕਿ ਮੁਸਲਮਾਨ ਲੈ ਜਾਂਦੇ ਸੀ ਨਾ ਤੇ ਸਿੱਖ ਉਹਨਾਂ ਦੀ ਰਾਖੀ ਕਰਦੇ ਹੁੰਦੇ ਸੀ ਤੇ ਇਹ ਸੱਜਣ ਜਿਨ੍ਹਾਂ ਨੂੰ ਇਹ ਸ਼ਾਮਲ ਕਰਨਾ ਚਾਹੁੰਦੇ ਨੇ ਉਹਨਾਂ ਦੀਆਂ ਪੱਤਾਂ ਰੋੜਦੇ ਨੇ ਤੇ ਮੈਂ ਉਸ ਪਰ ਜਿਹੜੀ ਚੁੱਕਣ ਵਾਲਾ ਲੁੱਟਣ ਵਾਲਾ ਬੰਦਾ ਸੀ ਉਦੇ ਪਰਖਲਾ ਆਵਾਜ਼ ਕਢਾਈ ਤੇ ਆ ਨਜੂਦਾ ਫਾਇਦਾ ਮਿਲਿਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜੇ ਮੈਨੂੰ ਇਹੋ ਜੀ ਸਜਾ ਜਿੰਨੀਆਂ ਵੀ ਹੋ ਹੋ ਦੇਣੀਆਂ ਇਹ ਤੇਰੇੰਦੇ ਪਰਮਾਇ ਉਹਨਾਂ ਦਾ ਧੰਨਵਾਦ ਕਰਦਾ ਮੈਂ ਬਹੁਤੀ ਲੰਬੀ ਗੱਲ ਨਾ ਕਰਾਂ ਮੈਂ ਜੱਟ ਸਾਹਿਬ ਤੁਹਾਨੂੰ ਵੀ ਕੋ ਯਕੀਨ ਦਵਾਵਾ ਜੇ ਉੱਥੇ ਜੰਮੇ ਸਨ ਤੇ ਕਦੀ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ ਤੇ ਹਰ ਪ੍ਰਵਾਸ ਚ ਆਏ ਬੀਜੇਪੀ ਦੇ ਸ਼੍ਰੀ ਦਨਿੰਦਰ ਮੋਦੀ ਮੋਦੀ ਜੀ ਦਾ ਜਿਹੜਾ ਬਿਜ਼ਨ ਹੈ ਉਹਨਾਂ ਦਾ ਜਿਹੜਾ ਕੰਮ ਆ ਉਹ ਤੋਂ ਪ੍ਰਭਾਵਿਤ ਹੋ ਕੇ ਮੈਂ ਤੁਹਾਡੇ ਨਾਲ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਕਿਉਂਕਿ ਮੇਰਾ ਹਲਕਾ ਜਿਹੜਾ ਵਾ ਉਹ ਬਹੁਤ ਦੁੱਤੇ ਹੈ ਤੇ ਸਭ ਤੋਂ ਵੱਡੀ ਦੇਣ ਬੋਦੀ ਜੀ ਦੀ ਸਾਡੇ ਬਾਰਡਰ ਵਾਲਿਆਂ ਨੂੰ ਸਿੱਖ ਜੱਟ ਨੂੰ ਮਿਲੀ ਪ੍ਰਤਾਪ ਪ੍ਰਸਾਦ ਦਾ ਟੋਲੀ ਡੋਰ ਦਾ ਜਿਹੜਾ ਲੰਘਾ ਖੁੱਲਿਆ ਤੇ ਮੈਂ ਸਾਰੇ ਸੰਗਤ ਨੇ ਵੀ ਜਿੱਥੇ ਗੁਰੂ ਮਹਾਰਾਜ ਦਾ ਔਰ ਆਸਰਾ ਲੈ ਕੇ ਉਹਨਾਂ ਦਾ ਧੰਵਾਦ ਕੀਤਾ ਤੇ ਮੈਂ ਉਹਨਾਂ ਦੀ ਇਸ ਗੱਲ ਤੋਂ ਵੀ ਪ੍ਰਭਾਵਿਤ ਹੋਇਆ ਤੇ ਜੋ ਉਹਨਾਂ ਨੇ ਭਾਰਤ ਦਾ ਨਾਮ ਸਾਰੇ ਵਿਸ਼ਵ ਦੇ ਵਿੱਚ ਬਣਾਇਆ ਵਾ ਉਹ ਕਿਸੇ ਤੋਂ ਡੱਕਿਆ ਨਹੀਂ ਸਾਰੀ ਟੀਮ ਸ਼੍ਰੀ ਅਮਿਤ ਸ਼ਾਹ ਜੀ ਨਗਾ ਜੀ ਜਾਖੜ ਸਾਹਿਬ ਸੱਸਾ ਜੀ ਮੇਰਾ ਭਾਂਜਾ ਵੀ ਲੱਗਦਾ ਤੇ ਛੋਟਾ ਭਰਾ ਵੀ ਆ ਪਰਮਿੰਦਰ ਜੋਸ਼ੀ ਜੀ ਸਾਰੀ ਟੀਮ ਜਿਹੜੀ ਆ ਮੈਂ ਤੁਹਾਨੂੰ ਇਹੋ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਵੀ ਹੁਕਮ ਲਾਓਗੇ ਜਿਹੜੀ ਵੀ ਡਿਊਟੀ ਲਾਓਗੇ ਉਹਨੂੰ ਖੇੜੇ ਮੱਥੇ ਪਰਮਾਨ ਕਰਕੇ ਇੱਕ ਵਰਕਰ ਬਣ ਕੇ ਮੈਂ ਤੁਹਾਡੇ ਕੋਲੋਂ ਕੋਈ ਮੰਗ ਦੀ ਮੰਗੀ ਦਾ ਇਹੋ ਸਿਰਫ ਇਹਦਾ ਦਿਓ ਕਿ ਮੈਂ ਤੇ ਅਸ਼ੀਰਵਾਦ ਵਾਲਾ ਹੱਥ ਰੱਖਿਓ ਤੁਸੀਂ ਮੇਰੇ ਬਾਪ ਦੀ ਜਗਾ ਤੇ ਜੇ ਉਸ ਸਿਰ ਤੇ ਮੇਰੇ ਤੇ ਬਾਪ ਵਾਲਾ ਹੱਥ ਰੱਖਿਓ ਤੇ ਮੈਂ ਜਿਹੜੀ ਇਹ ਵੀਡੀਓ ਨੂੰ ਪੂਰੀ ਪੰਗ ਦਾ ਹਰ ਦਾ ਤੁਹਾਡਾ ਪ੍ਰਮਾਣਿਕ ਖਾਲਸਾ ਵਾਏ ਸੰਵਾਰਾ ਵਿਗਨ ਸਿਮਟਾ ਲੋਜੀ ਫਿਰ ਮੈਂ ਬੇਨਤੀ ਕਰਾਂਗਾ ਸਾਡੇ ਨੈਸ਼ਨਲ ਸਕੱਤਰ ਮੋਮਿਸਕਰਤ ਸਦਾਤ ਮਨਜੀਤ ਸਿੰਘ ਸੀਸਾ ਜੀ ਨੂੰ ਕਿ ਵੀ ਉਹ ਵੀ ਪੱਤਰਕਾਰਾਂ ਨੂੰ ਰੂਪ ਰੂਪੇ ਆਪਣੀ ਗੱਲ ਸਿਰਕੰਸੀ ਸਹਿ ਪੀਜਪੀ ਸ਼ਾਮਲ ਹੁੰਦੇ ਆ ਮੈਨੂੰ ਘਰੋਂ ਮਸੂ ਸੋੜਿਆ ਜਾਕਟ ਸਾਹਿਬ ਕਿਉਂਕਿ ਅਸੀਂ ਸਟੂਡੈਂਟ ਪੋਲਿਟਿਕਸ ਕੀ ਧੇਨ ਹੈ ਜੀ ਸਾਨੂੰ ਵੀ ਲੱਗਦਾ ਸੀ ਜਾਕਟ ਸਾਹਿਬ ਵੀ ਮਿਹਨਤ ਕਰਾਂਗੇ ਤਾਂ ਅੱਗੇ ਵਧਾਂਗੇ ਪਰ ਜਦੋਂ ਹਲਾਤ ਹੁੰਦੇ ਦੇਖਦੇ ਆ ਤਾਂ ਇਹ ਲੱਗਦਾ ਵੀ ਜਾਕਟ ਸਾਹਿਬ ਮੇਟੀਨੀ ਪਾਰ ਪਲਾਜ਼ਾ ਵਰਗੇ ਹੋਟਲ ਹੋਣੇ ਜ਼ਰੂਰੀ ਹੈ ਕਿਉਂਕਿ ਲੀਡਰਾਂ ਨੇ ਮਾੜੇ ਬੰਦੇ ਨਹੀਂ ਘਰੇ ਤਾਂ ਰਹਿਣਾ ਹੀ ਨਹੀਂ ਆ ਕੇ ਇਹਨਾਂ ਨੇ ਉਹ ਜਿਹੇ ਬੰਦੇ ਨੂੰ ਪ੍ਰੋਜੈਕਟ ਕਰਨਾ ਜਿਹੜਾ ਅਮੀਰ ਹੈ ਜਿਹੜਾ ਅਮੀਰ ਉਹਨਾਂ ਦੇ ਪੈਸੇ ਲਾ ਸਕਦਾ ਦੂਜੇ ਡਾਕਟਰ ਸਾਹਿਬ ਪਿਛਲੇ 1 ਮਹੀਨੇ ਤੋਂ ਦੇਖ ਰਹੇ ਆ ਕਾਂਗਰਸ ਦੇ ਲੀਡਰ ਇਹਨੇ ਡਰੇ ਹੋਏ ਆ ਕਿ ਮੋਦੀ ਸਾਹਿਬ ਦੀ ਸਰਕਾਰ ਤਾਂ ਪੱਕੀ ਆ ਜਾਣੀ ਹੈ ਸਾਡੇ ਕੀਤੇ ਕੰਮ ਅੱਗੇ ਆਉਣਗੇ ਅੰਦਰਖਾਤੇ ਜਿ ਬਿੱਟੂ ਜੀ ਦੀ ਮਦਦ ਕਰ ਦਿੰਨੇ ਆ ਤੇ ਫਿਰ ਭਾਵੇਂ ਨਕੋ ਅਸੀਂ ਫਿਰ ਉਸ ਪਾਰਟੀ ਜੀ ਕਿਉਂ ਨਾ ਸ਼ਾਮਲ ਹੋਈਏ ਜਿੱਥੇ ਸ਼ਰੀਆ ਬਿੱਟੂ ਜੀ ਦੇ ਨਾਲ ਖੜ ਸਕੀ ਹੈ ਜਾਕਰਸਾਹ ਦੇ ਨਾਲ ਖੜ ਸਕੀ ਹੈ ਫਿਰ ਅੰਦਰਖਾਤੇ ਵਾਲਾ ਕੰਮ ਸਾਡੇ ਦੋ ਤਾਂ ਨਹੀਂ ਹੁੰਦਾ ਨਹੀਂ ਸਾਡੀ ਸਾਬੇ ਤਸੀਬ ਹੈ ਸਵੇਰੇ ਜਾਕਰਸਾਹ ਬਿੱਟੂ ਦੀ ਜੱਡੀ ਸਲਾਮ ਮਾਰ ਕੇ 4-5 ਵਜੇ ਆ ਕੇ ਕਹਿ ਦਿੰਦੇ ਆਂ ਸ਼ਾਮ ਨੂੰ ਰਿਪੋਰਟ ਦੇਵਾਂਗੇ ਬਿੱਟੂ ਜੀ ਰਾਜਾ ਵੜਿੰਗ ਦੀ ਮੰਗੀ ਠੋਕ ਕੇ ਆਵਾਂਗੇ ਸਮਝ ਨਹੀਂ ਸੀ ਹੁੰਦਾ ਵੀ ਇਹ ਪਾਰਟੀ 'ਚ ਡਿਸਪਲਿਨ ਨਾਲ ਦੀ ਕੋਈ ਚੀਜ਼ ਹੈ ਵੀ ਕਿ ਨਹੀਂ ਜਿਹੜੇ ਦੋ-ਦੋ ਵਾਰੀ ਬਾਈਲੈਕਸ਼ਨ ਤੇ ਦੂਜਾ ਇਲੈਕਸ਼ਨ ਵੀ ਹਾਰ ਜਾਂਦੇ ਉਹ ਪਾਰਟੀਆਂ ਚ ਲਾਉਂਦੇ ਆਂ ਉਹਨਾਂ ਨੂੰ ਜਨਰਲ ਸੈਕਟਰੀ ਇੰਚਾਰਜ ਬਣਾ ਦਿੰਦੇ ਆ ਜਿਹੜਾ ਆਪ ਦਾ ਹਲਕਾ ਨਹੀਂ ਪਚਾ ਸਕਦਾ ਉਹਨਾਂ ਦੇ ਹੱਥ ਇਲੈਕਸ਼ਨ ਕਮਾਂਡ ਮਾਲ ਦਿੰਦੇ ਆ ਸੋ ਜੱਗ ਜੀ ਆਈ ਐਮ ਆਮ ਫੀਲਿੰਗ ਵੈਰੀ ਪ੍ਰਾਊਡ ਕਿ ਮੈਂ ਬੀ ਜੀ ਪੀ ਚੈਨਲ ਹੁਆ ਐਂ ਮੈਨੂੰ ਮਾਣ ਹੈ ਕਿ ਅਸੀਂ ਜਿਹੜੇ ਨਾਨ ਪੋਲੀਟਿਕਲ ਫੈਮਿਲੀ ਬੈਕਗਰਾਉਂਡ ਦੇ ਮੁੰਡੇ ਐ ਉਹਨਾਂ ਨੂੰ ਚਾਹੇ ਮੇਰਾ ਇੱਕ ਸੱਜਣਾ ਦਰਪੀਰ ਗੋਲਡੀ ਪਾਰਟੀ ਛੱਡ ਗਿਆ ਚਲੋ ਕੋਈ ਹੋਰ ਪਾਰਟੀ ਜੁਆਇਨ ਕਰ ਗਿਆ ਪਰ ਉਹਦਾ ਦਰਦ ਮੇਰੇ ਤੋਂ ਦੇਖਿਆ ਨਹੀਂ ਸੀ ਜਾਂਦਾ ਉਹਦੀ ਥੱਲੋਂ ਉੱਠ ਕੇ ਮਿਹਨਤ ਕੀਤੀ ਹੈ ਜੀ ਸੋ ਇਹ ਕਾਂਗਰਸ ਪਾਰਟੀ ਸਰਮਾਇਦਾਰਾਂ ਦੀ ਪੇਜ 38 ਲੋਕਾਂ ਦੀ ਤੇ ਜੇਬ 'ਚ ਪੈਸੇ ਹਨ ਆਂਦੀ ਪਾਰਟੀ ਹੈ ਤੇ ਦੇਖ ਇਹਨਾਂ ਦੀ ਏਡੇ ਏਡੇ ਅੱਜ ਇਹਨਾਂ ਨੂੰ ਇਹਨਾਂ ਡਰ ਹੈ ਤੇ ਇਹਨਾਂ ਨੂੰ ਸ਼ੋਰਟੀ ਵੀ ਹੈ ਵੀ ਮੋਦੀ ਸਾਹਿਬ ਨੇ ਆਹ ਜਾਣਾ ਤੇ ਕਿਤੇ ਨਾ ਕਿਤੇ ਬੈਕ ਚੈਨਲ ਚਲਾਉ ਜਾਕਰ ਸਾਵੇ ਤਾਂ ਹਜੇ ਤਾਂ ਸ਼ੁਰੂ ਹੋਇਆ ਤੁਸੀਂ ਇਹ ਦੇਖਿਓ ਕਿ ਛੋਟੇ ਤੋਂ ਸਰੂਪੇ ਸਾਹਮਣੇ ਨਹੀਂਗੇ ਇਹ ਸਾਰੇ ਖਤਮ ਹੋ ਜਾਣੇ ਅੱਧਰ ਲੁਧਿਆਣਾ ਖਾਲੀ ਹੋ ਜਾਣਾ ਆ 20 ਦਿਨਾਂ ਦੇ ਅੰਦਰ ਅੰਦਰ ਇਹ ਮੈਚ ਨੂੰ ਯਕੀਨ ਦਿਵਾਉਣਾ ਹੈ ਐਂਡ ਥੈਂਕ ਯੂ ਸੋ ਮੱਚ ਥੈਂਕ ਯੂ ਧੰਨਵਾਦ ਰਿਸ਼ਾ ਸੰਪਲ ਬਾਲੋਸੋਕ ਕੀ ਇਹ ਕਿ ਉਹ ਹੋ ਰਿਹਾ ਕਦੀ ਪਾਰਟੀ ਕੋ ਕੱਢ ਦਿੰਦੇ ਆ ਆਕਾਲੀ ਦਲ ਵਾਲੇ ਕਦੀ ਕਿਸੇ ਨੂੰ ਫੇਰ ਵਾਪਸੀ ਬੁਲਾ ਰਹੇ ਨੇ ਇਹ ਤਾਂ ਤੁਹਾਡਾ ਵੀ ਹੋਇਆ ਅਰਜਿੰਦਰ ਕੋਹੜਾ ਚੰਡੀਗੜ੍ਹ ਤੋਂ ਨਾਲ ਹੋ ਰਿਹਾ ਕਾਰਨ ਕੀ ਰਿਹਾ ਹੈ ਕਿ ਤੁਸੀਂ ਇਹ ਕਹਿਆ ਵੀ ਪਾਰਟੀ ਤੋਂ ਤੱਕ ਮਰੀਖਿਆ ਦੀ ਥਾਹ ਜਿਹੜੀ ਭੂਮਿਕਾ ਹੈ ਕੀ ਕਾਰਨ ਕੀ ਨਿਰਪੇਸ਼ ਕਿਉਂਕਿ ਕਿਸੇ ਸਮੇਂ ਦੇ ਵਿੱਚ ਤੁਹਾਡੇ ਬਹੁਤ ਖਾਸ ਮੰਨੇ ਜਾਂਦੇ ਸੀ ਕੰਪਨੀ ਗੱਲ ਆ ਜਿਹੜੀ ਉਹ ਪਾਰਟੀ ਨੂੰ ਆਪਾਂ ਕਿ ਲਿਮਟਿਡ ਕੰਪਨੀ ਬਣਾ ਦਿਲਾਈਏ ਹਨ ਉਹਦੇ ਵਿੱਚ ਟੈਪਿੰਗ ਦੇ ਸੀਐਮਡੀ ਜਿਹੜਾ ਫੈਸਲਾ ਲੈਂਦੇ ਆ ਕਿਸੇ ਨੂੰ ਰੱਖ ਲਿਆ ਕਿਸੇ ਨੂੰ ਕੱਢ ਲਿਆ ਉੱਥੇ ਪਰ ਉਹ ਹੀ ਆ ਜਿਹੜਾ ਮਾੜਾ ਮੋਟੀ ਕੋਈ ਗੱਲ ਕਰਦਾ ਜਾਂ ਕੋਈ ਪਾਰਟੀ ਦੇ ਭਲੇ ਵਾਸਤੇ ਗੱਲ ਕਰਦਾ ਉਹਨੂੰ ਦਬਾਇਆ ਜਾਂਦਾ ਜੋ ਫਿਰ ਵੀ ਨਾ ਹਟੇ ਤੇ ਫਿਰ ਉਹਨੂੰ ਬਾਹਰ ਦਾ ਰਸਤਾ ਵਕਾ ਦਿੱਤਾ ਜਾਂਦਾ ਉਹ ਪਾਰਟੀ ਉਹ ਪਾਰਟੀ ਜਿਹੜੀ ਇੱਕ ਤੱਕ 3 ਸਾਲ ਪੁਰਾਣੀ ਸੀ ਜਿਹਦੇ ਜਿਹੜੇ ਸਾਡੇ ਜਿੰਨਾਂ ਨੇ ਆਪਣਾ ਲਹੂ ਲਾ ਕੇ ਤੇ ਆਪਣਾ ਮਿਹਨਤ ਲਾ ਕੇ ਨਾ ਤੇ ਇਸ ਪਾਰਟੀ ਨੂੰ ਖੜਾ ਕੀਤਾ ਸੀ ਇਸ ਪਾਰਟੀ ਦਾ ਬੰਦਨ ਜਿਹੜਾ ਸੀ ਅਸੀਂ ਕਿਹ ਚ ਸੋਚਿਆ ਕਿ ਇਸ ਤਰ੍ਹਾਂ ਹੋਊਗਾ ਇਸ ਤਰ੍ਹਾਂ ਜਿਵੇਂ ਕਰੀ ਜਾਂਦੇ ਨੇ ਪਰ ਹਾਲਾਤ ਮੈਂ ਤਾਂ ਕਿ ਪਹਿਲਾਂ ਗੱਲ ਕੀਤੀ ਸੀ ਸਰਦਾਰ ਸੁਖਬੀ ਸਿੰਘ ਬਾਦਲ ਦੇ ਸਿਰ ਰਵੜਦੀ ਮੋਰ ਨੇ ਹੁਣ ਪਾਰਟੀ ਸਿਰਫ ਸਰਦਾਰ ਵਿਕਮ ਸਿੰਘ ਕਰਾਉਂਦੇ ਨੇ ਜਿਨ੍ਹਾਂ ਨੂੰ ਜਿਹੜਾ ਨੂੰ ਚੰਗਾ ਲੱਗਦਾ ਮੰਨ ਰੱਖਦੇ ਆ ਦੂਜੇ ਜਿਹੜੇ ਨੇ ਉਹ ਕਰਾਂ ਉਹ ਨਾਲੇ ਸਮੇਂ ਬਾਦ ਸਾਹਿਬ ਨੇ ਕੱਢਿਆ ਸੀ ਮੈਂਬਰਸ਼ਿਪ ਉਹ 10 ਕਰੋ ਨੂੰ ਕਰੂਗਾ 10 ਸੇ ਥੋੜੇ ਪਹਿਲਾਂ ਸੁਣਿਆ ਨਹੀਂ ਵੀ ਤੁਸੀਂ ਮੈਂ ਵੀ ਸੋ ਗੱਲ ਕਰਦਾ ਡਾਕਟਰ ਚੀਮਾ ਜਿਨ੍ਹਾਂ ਦਾ ਰੱਤੀ ਫੀਟ ਆਇਆ ਸੀ ਜਦੋਂ ਸ਼ਹਿਰੀਆ ਤੋਂ ਇਲੈਕਸ਼ਨ ਸੀ ਨਾ 97 ਵਾਲੀ ਸਰਦਾਰ ਦਰਬੀਰ ਸਿੰਘ ਬਾੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ ਤੇ ਚੀਮਾ ਸਾਹਿਬ ਜਿਹੜਾ ਸਾਨੂੰ ਡਿਸਪਲਿਨ ਦਾ ਪਾਰਟ ਪੜਾਉਂਦੇ ਨੇ ਇਹ ਉੱਥੋਂ ਆਜ਼ਾਦ ਵਿਦਵਾਨ ਖੜੇ ਸੀ ਇਹ ਹੁਣ ਦੇਖ ਲਵੇ ਅਹੀਂ ਤੇ ਜਦ ਹੀ ਇਹੋ ਜਿਹਾ ਇੰਟਰਡਿਸਪਲਿਨ ਪੈਦਾ ਨਹੀਂ ਕੀਤਾ ਤੇ ਨਾਮ ਹੈ ਹੋਣ ਵੀ ਨਹੀਂ ਪਤਾ ਜਿੱਤਾ ਵਾ ਮੈਂ ਤਾਂ ਕਿਹਾ ਜਦੋਂ ਕੋਈ ਕਿਸੇ ਨੂੰ ਪਾਰਟੀ ਤੇ ਕੱਢਣਾ ਹੋਵੇ ਪਹਿਲਾਂ ਨੋਟਿਸ ਦਿੱਤਾ ਜਾਂਦਾ ਔਰ ਪੁੱਛਿਆ ਜਾਂਦਾ ਵੀ ਭਲਿਆ ਮਾਨਸਾ ਤੇਰਾ ਆਖ ਤੂੜਿਆ ਜਾਂ ਕੋਈ ਜਵਾਬ ਦੇ ਇਹ ਤੇ ਉਹ ਜਾਣੀ ਵੀ ਕੱਡਾ ਸਿੰਘ ਦੀ ਗੱਡੀ ਆ ਤੇ ਗੱਡਾ ਤੋਂ ਡਰਾਈਵਰ ਆਉਂਦਾ ਉਹ ਦੋਵਾਂ ਦੀ ਜੋਬ ਬਤੀ ਜਿਤਨਾ ਤਰ੍ਹਾਂ ਕਰਦੀ ਕਰੀ ਜਾਂਦੇ ਨੇ ਇਸ ਕਰਕੇ ਹੁਣ ਉੱਥੇ ਕੋਈ ਭਲਾ ਨਹੀਂ ਹੈਗਾ ਕਿਸੇ ਦਾ ਸਰ ਨਰਾਜ਼ ਚੋ ਇੱਕ ਫੋਟੋ ਹੁਣ ਬੈcke ਕੁਰਸੀਾਂ ਤੇ ਬੈcke ਟਵਲਿੰਗ ਉਹਰਾ ਫੋਟੋ ਲਾ ਦੇ ਹੇਠੇ ਕੱਲਾ ਫੋਨ ਆ ਰਿਹਾ ਸਾਹ ਫੋਨ ਲਾਈਟ ਪਾ ਕੇ ਪੂਰੀ ਕਰੋ ਚੱਕ ਮਾਰੀ ਜੀਵਾ ਜਵਾਤ ਜਵਾਤ ਚੇਅਰਮੈਨ ਬਲੌਕਸ ਮਤੀ ਹਰਮਲ ਕੁਲਾਰ ਫਾਰਮਰ ਚੇਅਰਮੈਨ ਬਲੌਕਸ ਮਤੀ ਪੱਖੋਵਾਲ ਮੁਧਿਆਣਾ ਸਿਪ੍ਰਲ ਗਰੇਵਾਲ ਇਹਨੇ ਇਲੈਕਸ਼ਨ ਕੰਟੈਸਟ ਕੀਤਾ ਸੀਗਾ ਕਾਂਗਰਸ ਤੋਂ ਵੋਟ ਨੰਬਰ 25 ਜਗ੍ਹਾ ਤੋਂ ਇਹਦੇ ਨਾਲ ਨਾਲ ਗੁੱਡੀ ਸਿੰਘ ਰੌਣੀ ਫਾਰਮਰ ਵੀ ਟੋਪਿਕਸ ਲੀਡਰ ਸਾਰਿਆਂ ਦਾ ਪਾਰਟੀ ਸਵਾਗਤ ਹੈ ਮੈਂ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਾਂ ਕਿ ਇਹਨਾਂ ਨੂੰ ਇੱਕ ਵਾਰ ਰੱਟਕਾ ਪਾ ਕੇ ਜੀ ਆਇਆਂ ਕਹੋ ਆ ਗਿਆ ਗਰੇਵਾਲ ਜਿਹੜੇ ਇਹਦੇ ਪੱਕੀ ਕਹਿੰਦੇ ਤੇਰੇ ਬਾਕੀ ਨਾਲ ਦੇ ਸਤਿਕਾਰ ਬਣੇ ਇਹਨਾਂ ਨਾਲ ਨਾਲ ਜਿਹੜੇ ਲੁਧਿਆਣਾ ਸਾਊਥ ਤੋਂ ਆਏ ਨੇ ਸੰਦੀਪ ਮਿੱਤਲ ਜੀ ਸੋਸ਼ਲ ਵਰਕਰ ਨੇ ਤੇ ਆਵਾਜ਼ੀ ਪਾਰਟੀ ਦੇ ਰੁਹਾਂ ਸੌਤ ਮੈਂਬਰ ਨੇ ਰਿਸ਼ਭ ਜੀ ਮੈਂਬਰ ਨੇ ਆਵਾਜ਼ੀ ਪਾਰਟੀ ਯੂਥ ਨੇ ਲੁਧਿਆਣਾ ਸਾਊ ਵਿਵੇਕ ਕੁਮਾਰ ਜੀ ਮੈਂਬਰ ਨੇ ਆਵਾਜ਼ੀ ਪਾਰਟੀ ਯੂਥ ਨੇ ਲੁਧਿਆਣਾ ਸਾਊ ਪ੍ਰਮੋਤ ਜੀ ਮੈਂਬਰ ਨੇ ਆਵਾਜ਼ੀ ਪਾਰਟੀ ਲੁਧਿਆਣਾ ਸਾਊ 6 ਫਾਜ਼ੇ ਕਾ 6 ਹਨਾਏ ਕਾਂਗਰਸ ਦੇ ਸੀਨੀਅਰ ਲੀਡਰ ਦੇ ਆਤੋ ਸੀਸ਼ਪਾਲ ਗੋਇਲ ਜੀ ਚੇਰਪੈਂਟ ਦੇ ਗ੍ਰਿਵੈਂਸਲ ਦੇ ਹਲਕਾ ਸਾਊਥ ਲੁਧਿਆਣਾ ਤੋਂ ਅੱਜ ਜਿਹੜਾ ਹੈਗਾ ਜਾਖਰ ਜੀ ਦੀ ਯੋਗ ਅਗਵਾਈ ਚ ਪਾਰਟੀ ਜੁਆਇਨ ਕਰ ਰਹੇ ਨੇ ਸੀਸ਼ਪਾਲ ਗੋਇਲ ਜੀ ਦਾ ਪਾਰਟੀ ਵੱਲੋਂ ਬਸ ਸਵਾਗਤ ਹੈ ਸਾਰੇ ਲੁਧਿਆਣਾ ਦੇ ਸਾਥੀ ਰਮੇਸ਼ ਸਿੱਟੂ ਜੀ ਦੇ ਅਗਵਾਈ ਤੇ ਇਥੇ ਪਾਰਟੀ ਜੁਆਇਨ ਕਰ ਰਹੇ ਨੇ ਸਾਰਿਆਂ ਦਾ ਸਵਾਗਤ ਹੈ ਮੈਂ ਬੇਨਤੀ ਮੈਂ ਹੁਣ ਸੁਭਾ ਪ੍ਰਦਾਨ ਜੱਕਰ ਜੀ ਨੂੰ ਬੇਨਤੀ ਕਰਾਂ ਹੰਟਰ ਬਲੰਦੋਸਤ ਸਰ ਵਿਕਲਨ ਸਿੰਘ ਜੀ ਕਾਲੋ ਜੀ ਨੂੰ ਮੈਂ ਅੱਜ ਜੱਕਰ ਸਾਹਿਬ ਜਰੂਰ ਇਹ ਕਹਿ ਸਕਦਾ ਕਿ ਤੁਹਾਡੀ ਵਾਅਦੇ ਦੇ ਅੰਦਰ ਜੋ ਪੰਜਾਬ ਚ ਇੱਕ ਬਦਲਾਵ ਦਿਖਾਈ ਦੇ ਰਿਹਾ ਅੱਜ ਜੋ ਸੀਨੀਅਰ ਲੀਡਰਸ਼ਿਪਾ ਉਹਨਾਂ ਦਾ ਵਿਸ਼ਵਾਸ ਭਾਰਤ ਜਨਤਾ ਪਾਰਟੀ ਚ ਉਹਦੇ ਦੋ ਕਾਰਨ ਇੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵਿਜਿਤ ਔਰ ਪੰਜਾਬ ਔਰ ਦੇਸ਼ ਦੇ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਔਰ ਵਿਦੇਸ਼ੀ ਕਿ ਉਹਨਾਂ ਨੂੰ ਦੇਸ਼ ਨੂੰ ਬਦਲਣ ਦਾ ਦੇਸ਼ ਨੂੰ ਅੱਜ ਇਕਨੋਮਿਕਲੀ ਸਟਰੋਂਗ ਕਰਨ ਦਾ ਡਿਫੈਂਸ ਨੂੰ ਸਟਰੋਂਗ ਕਰਨ ਦਾ ਔਰ ਅਤੰਕਵਾਦ ਦੇ ਨਾਮ ਦੇ ਉੱਤੇ ਜਿਹੜੇ ਲੋਕ ਅਖਬਾਰਾਂ 'ਚ ਅਸ਼ਤਿਆਰ ਲੱਗੇ ਸੀ ਉਹਨਾਂ ਅਤੰਕਵਾਦੀਆਂ ਨੂੰ ਖਤਮ ਕਰਨ ਦਾ ਜੋ ਬਹੁਤ ਵੱਡਾ ਕੰਮ ਕੀਤਾ ਔਰ ਉਸ ਤੋਂ ਬਾਅਦ ਪੰਜਾਬ ਦੀ ਬਾਗਡੋਰ ਜਿਹੜੀ ਆ ਮੈਂ ਜੋਨੀ ਮੋਦੀ ਜੀ ਨੇ ਚੇਨਜ ਪ੍ਰਕਾਸ਼ ਨਟਾ ਜੀ ਨੇ ਸ਼੍ਰੀ ਹਮੇਸ਼ਾ ਜੀ ਨੇ ਜੋ ਤੁਹਾਡੇ ਵਰਗੇ ਕਾਬਲ ਇੱਕ ਲੀਡਰ ਤੇ ਹੱਥ ਦਿੱਤੀ ਉਹਦਾ ਅੱਜ ਕਾਰਨ ਇਹ ਮੈਨੂੰ ਲੱਗਦਾ ਹੈ ਕਿ ਪੂਰੇ ਪੰਜਾਬ ਦੇ ਇਤਿਹਾਸ 'ਚ 55 ਸਾਲਾਂ 'ਚ ਪੀਂਘਾ ਹੋ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੇ ਚਾਰ ਸਿਟਿੰਗ ਮੈਂਬਰ ਪਾਰਲੀਮੈਂਟ ਇਸ ਵੇਲੇ ਚੋਣ ਮੈਦਾਨ 'ਚ ਨੇ ਚਾਰ ਸਿਟਿੰਗ ਮੈਂਬਰ ਪਾਰਟੀ ਦੇ ਜਿਸ ਪਾਰਟੀ ਦੇ ਕੋਲ ਉਹਨਾਂ 2 MP ਜਿੱਤਦੇ ਸੀਗੇ ਉਹਦੇ 4 ਜਿੱਤੇ ਹੋਏ ਮੈਂਬਰ ਪਾਰਲੀਮੈਂਟ ਚ ਚੋਣਾਂ ਚ ਨੇ ਇਲੈਕਸ਼ਨ ਲੜਦੇ। ਔਰ ਉਸ ਦੇ ਅੰਦਰ ਵੀ ਲੁਧਿਆਣਾ ਔਰ ਜਲੰਧਰ ਦੋ ਸੀਟਾਂ ਐਸੀਆਂ ਨੇ ਜਲੰਧਰ ਸੀਟ ਦੇ ਤੇ ਕੈਂਡੀਡੇਟ ਆਉਣ ਨੂੰ ਚੁੱਕੇ ਸੀਗੇ। ਔਰ ਲੁਧਿਆਣੇ ਦੇ ਵੀ ਕਾਂਗਰਸ ਅਨਾਉਂਸ ਕਰ ਰਹੀ ਸੀ ਉਹਨਾਂ ਨੂੰ। ਪਰ ਇੱਕੋ ਸੋਚ ਸੀ ਕਿ ਦੇਸ਼ ਬਦਲ ਰਿਹਾ ਹੈ। ਦੇਸ਼ ਪਰਿਵਾਰਵਾਦ ਤੋਂ ਨਿਕਲ ਕੇ ਦੇਸ਼ ਦੇ ਗਰੀਬ ਤੇ ਘਰ ਤੱਕ ਪਹੁੰਚ ਰਹੀ ਹੈ ਸਰਕਾਰ ਔਰ ਇਹੋ ਜੇ ਵੇਲੇ ਮੋਦੀ ਜੀ ਨੇ ਜੋ ਦੇਸ਼ ਨੂੰ ਦਿੱਤਾ ਹੈ ਮੈਂ ਸਮਝਦਾ ਕਿ ਇਸ ਵੇਲੇ ਅੱਜ ਰਵਿਕਰਨ ਸਿੰਘ ਕਾਲੋ ਜੀ ਦਾ ਆਉਣਾ ਇਹਨਾਂ ਕੋ ਬਹੁਤ ਕਲਪਸਿਕ ਕਲ ਜਨਨ ਪਾਰਟੀ ਨੇ ਕੱਟਿਆ ਮੈਨੂੰ ਟਵੀਟ ਦੇਖਿਆ ਬਹੁਤ ਸਾਰੀਆਂ ਪਾਰਟੀਆਂ ਮੈਂ ਸਮਝਦਾ ਅਪਰੋਚ ਕੀਤਾ ਹੋਗਾ ਸਭਾਵਿਕ ਤੌਰ ਤੇ ਖਾਸ ਤੌਰ ਤੇ ਲੋਕੀ ਪਾਰਟੀ ਜਿਹਦੀ ਕੋਈ ਲੀਡਰਸ਼ਿਪ ਹੀ ਨਹੀਂ ਹੈਗੀ ਵਿਚਾਰੇ ਉਹ ਤੇ ਪਿੰਡ ਦੇ ਸਰਪੰਚ ਨੂੰ ਵੀ ਜਾਇਨ ਗਰਾਉਂਡ ਨੂੰ ਭਗਵੰਤ ਮਾਨ ਜੀ ਆਪ ਪਹੁੰਚ ਜਾਂਦੇ ਨੇ ਪਹਿਲਾਂ ਸਰਪੰਚ ਨੂੰ ਬੇਨਤੀ ਕਰਦੇ ਤੂੰ ਆ ਜਾਓ ਕਹਿੰਦਾ ਮੈਂ ਨਹੀਂ ਆ ਸਕਦਾ ਕਹਿੰਦਾ ਯਾਰ ਹੁਣ ਸ਼ਾਮ ਆ ਮੈਂ ਸ਼ਾਮੀ ਤੱਕ ਨਹੀਂ ਆ ਸਕਦਾ ਕੱਲ ਫਿਰ ਮੈਂ ਆ ਜਾਣਾ ਸ਼ਾਮੀ ਕੋ ਨਹੀਂ ਆਸਪਤ ਦੇ ਤੌਰ ਤੇ ਤੁਹਾਨੂੰ ਬਹੁਤ ਜ਼ਿਆਦਾ ਪਤਾ ਹੈ ਸੋ ਰਵਿਕਰਨ ਸਿੰਘ ਕਾਲੋ ਜੀ ਬਹੁਤ ਵੱਡਾ ਮਾਣ ਜਿਸਥਾਨ ਰੱਖਦੇ ਨੇ ਔਰ ਮੈਂ ਦੂਜੀ ਇਹ ਜ਼ਰੂਰ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੇ ਲੋਕਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਜੋ ਸਿੱਖ ਕਮਿਊਨਿਟੀ ਲਈ 75 ਸਾਲਾਂ ਚ ਜੋ ਕਰ ਨਾ ਸਕਿਆ ਉਹ ਕੀਤਾ ਅੱਜ ਜਿਹੜੀ ਪਾਰਟੀ ਤੁਹਾਡੇ ਕੋਲ ਪੰਜਾਬ ਚ ਕਾਨੂੰਬ ਲੜ ਰਹੀ ਆ ਨਾ ਇਸ ਤੋਂ ਵੱਡੇ ਠੱਗ ਬੇਈਮਾਨ ਤੇ ਲੁਟੇਰੇ ਹਿਸਟਰੀ ਦੇ ਅੰਦਰ ਨਹੀਂ ਹੋ ਸਕਦੇ ਔਰ ਮੈਂ ਕੋਈ ਵੈਸੇ ਨਹੀਂ ਕਰ ਰਿਹਾ ਮੂਜ ਬਹੁਤ ਇੰਪੋਰਟੰਟ ਹੂੰ ਮੈਂ ਤੁਹਾਨੂੰ ਹਿਸਟੋਰੀਕਲ ਇੱਕ ਗੱਲ ਦੱਸਣ ਜਾ ਰਿਹਾ ਹਾਂ ਹਰਾਨ ਕੀ ਇਹ ਹੀ ਜਿਹੜੇ ਅੱਜ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਅਰਵਿੰਦ ਕੇਜਰੀਵਾਲ ਜੀ ਅੱਜ ਤੁਹਾਨੂੰ ਪਤਾ ਕੀ ਗਿਆਨ ਵੰਡਣਗੇ ਕਿਨ ਕੇ ਕਾਂਗਰਸ ਸਭ ਤੋਂ ਵੱਡੀ ਲੁਟੇਰੀ ਪਾਰਟੀ ਨੂੰ 50 ਵੋਟਾਂ ਨਾ ਪਾਇਆ ਫਿਰ ਕਹਿਣਗੇ ਕਾਂਗਰਸ ਨੇ 1984 ਸਿੱਖਰ ਦਾ ਕਤਲੇਆਮ ਕੀਤਾ ਕਾਂਗਰਸ ਨੂੰ ਵੋਟਾਂ ਨਾ ਪਾਇਓ ਇਹ ਗੱਲ ਸਮਝਾਉਣ ਕੇ ਤੁਹਾਨੂੰ ਅੱਜ ਇੱਥੇ ਅਰਵਿੰਦ ਕੇਜਰੀਵਾਲ ਜੀ ਫਿਰ ਕਹਿਣਗੇ ਕਾਂਗਰਸ ਪਰਿਵਾਰਵਾਦ ਕਾਂਗਰਸ ਨੂੰ ਵੋਟਾਂ ਨਾ ਪਾਏ ਇਸ ਨੂੰ ਚੌਣ ਕਰ ਵੀ ਕੇਤੀ ਵਾ। ਤੁਹਾਡੇ ਪੰਜਾਬ ਦੇ ਸਰ ਖਰਚੇ ਨਾਲ ਸਰਕਾਰੀ ਜਾਜ 20 ਲੱਖ ਰੁਪਏ ਘੰਟੇ ਵਾਲੇ ਤੇ ਚੜਨਗੇ ਤੇ ਦਿੱਲੀ ਉਤਰਨਗੇ ਸ਼ਾਮ ਨੂੰ। ਸ਼ਾਮ ਨੂੰ ਰੈਲੀ ਚ ਖੜੋ ਕੇ ਕਹਿਣਗੇ ਗਾਂਧੀ ਪਰਿਵਾਰ ਤੋਂ ਨੇਕ ਪਰਿਵਾਰ ਕੋਈ ਦੇਸ਼ ਨਹੀਂ ਕੀ ਆਪਾਂ ਮੇਰੇ ਕੀ ਇਲੈਕਸ਼ਨ ਡਰਦੇ ਆ ਵੋਟਾਂ ਕਾਂਗਰਸ ਨੂੰ ਪਾਏ। ਕਹਿ ਕੇ ਇਮਾਨਦਾਰੀ ਦਾ ਅਗਰ ਕੋਈ ਹਰੀ ਚੰਦਰ ਤੋਂ ਬਾਅਦ ਹੈ ਤੇ ਉਹ ਰਾਹੁਲ ਗਾਂਧੀ ਆ ਵੋਟਾਂ ਰਾਹੁਲ ਗਾਂਧੀ ਦੀ ਕਾਂਗਰਸ ਨੂੰ ਪਾਏ। ਔਰ ਫਿਰ ਦਿੱਲੀ ਚ ਖੜੋ ਕੇ ਕੀ ਕਹਿੰਦੇ ਨੇ 1984 ਦਾ ਚਤਰੀਆ ਕਾਂਗਰਸ ਨੇ ਨਹੀਂ ਕੀਤਾ ਮੈਂ ਪਤਾ ਕਰ ਲਿਆ ਇਹ ਇਹ ਕਾਂਗਰਸ ਨੇ ਇਹ ਜੋ ਸੱਜਣ ਕੁਮਾਰ ਜਗਦੀਸ਼ ਟਾਈਟਰ ਕਮਲਨਾਥ ਨੇ ਬੇਕਸੂਰ ਮੈਂ ਅੱਜਕੋਨ ਉਹਨਾਂ ਨੂੰ ਬੇਕਸੂਰੀ ਦਾ ਸਰਟੀਫਿਕੇਟ ਰਿੰਕੇ ਜੀਵਾਜੀ ਦਿੱਲੀ ਚ ਵੰਟਦੇ ਨੇ ਪੰਜਾਬ ਚ ਆਉਂਦੇ ਨੇ ਇੱਥੇ ਆ ਕੇ ਕਹਿਣਗੇ ਅਸੀਂ ਨਸ਼ੇ ਖਤਮ ਕਰਾਂਗੇ ਇਹਨਾਂ ਦੇ ਐਮਐਲਏ ਨੇ ਘਰ ਘਰ ਤੱਕ ਨਸ਼ਾ ਭੇਜਦਾ ਔਰ ਦਿੱਲੀ ਪਤਾ ਕੀ ਕਰਦੇ ਨੇ ਇੱਕ ਨਾਲ ਇੱਕ ਪੁੱਤਰ ਫਰੀਚ ਵੰਟਦੇ ਇਸੇ ਕਰਕੇ ਇਹ ਅੱਜ ਅਰੈਸਟ ਹੋਏ ਹੁਣ ਆ ਕੇ ਇੱਥੇ ਦੰ ਜੱਕਰ ਸਾਹਿਬ ਇੱਥੇ ਆ ਕੋਈ ਪਤਾ ਕੀ ਕਹਿਣਗੇ ਮੇਰੇ ਕੋ ਬਿਨਾ ਸਬੂਤੋਂ ਕੇ ਜੇਲ੍ਹ ਮੇਂ ਡਾਲ ਰੱਖਾ ਹੈ ਤੇ ਫਿਰ ਕਹਿਣਗੇ ਦੇਖਾ ਇਨਸਾਫ ਕੀ ਜੀਤ ਹੋਈ ਮੈਂ ਬਾਹਰ ਆ ਗਿਆ ਮੈਂ ਦੱਸਣਾ ਚਾਹਣਾ ਹੈ ਜਿਹੜੀ ਜ਼ਮਾਨਤ ਅਰਵਿੰਦ ਕੇਜੀਵਾਜ ਨੂੰ ਮਿਲੀ ਹੈ ਪਤਾ ਇਸ ਤੋਂ ਪਹਿਲਾਂ ਪੰਜਾਬ ਕਿਨੂੰ ਮਿਲੀ ਪਤਾ ਕਿਨੂੰ ਮਿਲੀ ਆ ਕਿਨੂੰ ਬੇਕਰਮ ਸਿੰਘ ਮਜੀਠੀਆ ਨੂੰ ਮਿਲੀ ਹੈ ਉਹ ਜ਼ਮਾਨਤ ਜਿਹਨੂੰ ਡਰੱਗ ਕੇਸ ਚ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਸਭ ਤੋਂ ਵੱਡਾ ਪੰਜਾਬ ਦਾ ਨਸ਼ਾ ਤਸਕਰ ਬਰਵਿੱਤ ਵਿਕਰਮ ਸਿੰਘ ਮਜੀਠੀਆ ਏ ਉਹੀ ਜਮਾਨਤ ਲੈ ਕੇ ਹੁਣ ਅਰਵਿੰਦ ਕੇਜਰੀਵਾਲ ਸ਼ਰਾਬ ਤਸਕਰ ਵੀ ਸੇਮ 15 ਜਰਾਂ ਦੀ ਜਮਾਨਤ ਤੇ ਆਇਆ ਏ ਉਹੀ ਚੋਣ ਪ੍ਰਚਾਰ ਕਰਨ ਦੇ ਵਕਤਰਸ ਹਨ ਮਜੀਠੀਆ ਨੂੰ ਮਿਲੇ ਸੀ ਤਰ ਮਤਲਬ ਦੂਜੀ ਜਮਾਨਤ ਕਿਹਨੂੰ ਮਿਲੀ ਆ ਦੂਜੀ ਦਵਾਰ ਮਿਲੀ ਆ ਉਪਾਧਿਆਏ ਨੂੰ ਮੈਂ ਦੱਸਣਾ ਹਾਂ ਡਾਕਟਰ ਸਾਹਿਬ ਹਿਸਟੋਰਿਕਲੀ ਉਪਾਧਿਆਏ ਬਦਕ ਕੋਣਾ ਮਾਲੇਗਾ ਅਤੰਕੀ ਹਮਲੇ ਦਾ ਜਿਹੜਾ ਕੇਸ ਅੰਦਰ ਅਰੈਸਟ ਹੋਇਆ ਸੀ ਉਹ ਜ਼ਮਾਨਤ ਲੈ ਕੇ ਤੰਕੀ ਅਮਰੇ ਦੀ ਜ਼ਮਾਨਤ ਲੈ ਕੇ 15 ਦਿਨ ਤੇ ਬਾਹਰ ਆਇਆ ਉਸ ਨੂੰ ਜ਼ਮਾਨਤ ਮਿਲਿਆ ਇਲੈਕਸ਼ਨ ਲੜਨ ਵਾਸਤੇ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਉਹ ਜ਼ਮਾਨਤ ਮਿਲਦੀ ਜੋ ਤੰਕੀਆਂ ਨੂੰ ਮਿਲਦੀ ਆ ਜੋ ਨਸ਼ਾ ਤਸਕਰਾਂ ਨੂੰ ਮਿਲਦੀ ਆ ਜੇ ਇੱਥੇ ਆ ਕੇ ਰੋਡ ਕਰਨਾ ਆਇਆ ਪਰ ਮੈਨੂੰ ਪਤਾ ਏ ਕਿ ਸਾਡੇ ਜਿਹੜੇ ਪੰਜਾਬ ਦੀ ਭਾਵਨਾ ਪੰਜਾਬ ਦੀ ਸੋਚ ਨੂੰ ਸਮਝਦੇ ਨੇ ਐਸੇ ਸੁਨੀਲ ਜਾਖੜ ਜੀ ਉਹਨੂੰ ਬੰਦ ਡੱਬੇ ਚ ਪਾ ਕੇ ਭੇਜਣਗੇ ਬਿਸ਼ਰਵਾਦੀ ਲੋਕ ਸਭਾ ਚ ਇੱਕ ਐਮਪੀ ਸੀਗਾ ਐਨਕੀ ਇੱਕ ਵੀ ਨਹੀਂ ਹੋਣ ਵਾਲਾ ਜਿਸ speed ਤੇ ਅਰਵਿੰਦ ਕੇਜਰੀਵਾਲ ਜੀ ਆਏ ਨੇ ਉਸੇ speed ਤੇ ਵਾਪਸ ਜਾਣਗੇ ਤੁਸੀਂ ਇੱਥੋਂ ਭੇਜਿਓ ਜੇ ਜਾਕਰ ਸਾਹਿਬ ਉਥੋਂ ਤੁਹਾਨੂੰ ਅਸੀਂ ਗਾਰੰਟੀ ਦਿੰਦੇ ਆ ਉੱਥੇ ਜੇ ਐਚ ਕਿ ਅਸੀਂ ਉੱਥੇ ਰੱਖਣੇ ਦਾ ਧਿਆਨ ਰੱਖਾਂਗੇ ਤੁਸੀਂ ਇੱਥੋਂ ਵਾਪਸ ਭੇਜਿਓ ਜੇ ਜਿੰਤਨਾ ਦੇਣ ਉਹਨਾਂ ਨੂੰ ਉੱਥੇ ਅਸੀਂ ਸਮਝਾਂਰਾਂਗੇ ਬਹੁਤ ਬਹੁਤ ਧੰਨਵਾਦ ਮੈਂ ਹੁਣ ਵਿਸ਼ੇਸ਼ੀ ਕਰਾਂਗਾ